ਜੀ ਬਾਬਿਓ, ਕੀ ਹਾਲ ਚਾਲ ਆ ਬਾਈ? ਹੋਰ ਠੀਕ ਠਾਕ ਸਾਰੇ? ਤੇ ਅੱਜ ਇਹਨਾਂ ਨੂੰ ਉਡਾਉਣੇ ਆ ਸੁੱਕੇ। ਤੇ ਕੱਲ ਵਲੋਗ ਨਹੀਂ ਆਇਆ। ਅੱਛਾ, ਪਹਿਲਾਂ ਕਿਹੜੀ ਨੂੰ ਮਾਰੀਏ? ਅੱਜ ਪਹਿਲਾਂ ਬੱਚੇ ਨੂੰ ਮਾਰਦੇ ਆਂ ਕਿਰਾ ਸਹੀ ਕਰਕੇ। ਇਹ ਬਈ ਦੂਸਰੇ ਨੰਬਰ ਤੇ ਇਹਨੂੰ ਛੱਡ ਦਿੰਨੇ। ਚਲੋ, ਚਿੱਟੀਆਂ ਵਾਲੇ ਆ ਗਿਆ ਹੱਥ ਚ ਆਪ ਹੀ। ਤੇ ਤੀਸਰੇ ਨੰਬਰ ਤੇ ਆਹਾ ਚਿੱਟੀ ਕਾਲੀ ਅੱਖ, ਇਹ ਵੀ ਚੜ ਗਈ ਉਹ। ਤੇ ਅੱਜ ਇੰਨਾ ਜ਼ਿਆਦਾ ਟੈਂਪਰੇਚਰ ਨਹੀਂ ਹੈਗਾ, ਠੀਕ ਠੀਕ ਜਿਹਾ ਬਸ, ਤਾਂ ਹੀ ਪਾਣੀ ਪੂਣੀ ਦਿੱਤਾ, ਸੁੱਕੇ ਨੇ ਜਮਾਂ ਖਾਲੀ ਪੇਟ। ਠੀਕ ਆ ਬਈ, ਅੰਦਰ ਬਸ ਟੰਡਾ। ਇਹ ਆਂਡਾ ਉਂਡਾ ਜਿਹਾ ਦੇਣ ਵਾਲੀ, ਪਤਾ ਨਹੀਂ ਅੰਡਾ ਅੰਡਾ ਖਰਾਬ ਹੋ ਗਈਆਂ ਕਬੂਤਰੀਆਂ। ਚੱਲ ਛੱਡ। ਆਓ ਜੀ ਬਾਬਿਓ, ਕਬੂਤਰ ਤਾਂ ਉੱਤੇ ਉੱਡਦੇ, ਪਤਾ ਨਹੀਂ ਉੱਚੇ ਉੱਚੇ ਚੜ੍ਹ ਗਏ। ਤੇ ਆਪਾਂ ਇਹਨੂੰ ਦਾਣੇ ਖਵਾਉਣ ਤੇ ਲੱਗਿਆ। ਜੇ ਕਹੋ ਇਹਨੂੰ ਹੈਂਡ ਟ੍ਰੇਨ ਕਰ, ਹੈਂਡ ਟ੍ਰੇਨਿੰਗ ਸੱਚ, ਹੈਂਡ ਟੇਮ ਲਾ ਲਾਂ ਕਰੀਏ ਜੇ। ਆ ਤੱਕ ਬਈ ਕਬੂਤਰੀਆਂ ਉੱਚੀਆਂ ਬਹੁਤ ਨੇ ਹਨਾ, ਦੇਖ ਮੈਨੂੰ ਵੀ ਨਹੀਂ ਰਹੀਆਂ। ਬਾਕੀ ਪਹਿਲਾਂ ਬੱਦਲ ਜਿਹੇ ਸੀ ਕਿ ਉਹ ਵਾਲੇ ਚਿੱਟੇ ਚਿੱਟੇ ਜਿਹੇ, ਹੁਣ ਉਹਨਾਂ 'ਚ ਦਿਖੀ ਜਾਂਦੀ, ਇਹ ਬੱਦਲਾਂ 'ਚ ਵੀ ਦੀਂਦੀ ਨਹੀਂ ਹੈਗੇ ਉਹ ਜਾਨਵਰ। ਤਿੰਨ ਨੇਗੇ ਤਿੰਨ, ਵਧੀਆ ਉੱਚੇ ਜਾਣ ਲੱਗ ਗਏ। ਕੋਈ ਨਾ, ਹੋ ਜਾਣਗੇ ਟ੍ਰੈਂਡ ਹਨਾ। ਇਹ ਉਹ ਨਾ ਨਾ ਤਾਂ ਹੋਰ ਆ ਕੁਛ। ਹੂੰ ਦੇਖੀਏ ਬਾਬਿਓ, ਦੇਖੀਏ। ਜਾਂਦੀ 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 ਜਾਂਦੀ। ਇਹ ਮੇਰੀ ਨੀ, ਮੈਨੂੰ ਤਾਂ ਦੀ ਬਈ। ਇਹ ਉਹ ਫਿਰਦੀ ਨਾ, ਕੈਮਰੇ 'ਚ ਨਹੀਂ ਦਿਖਣੀਆਂ, ਬਾਹਲੀਆਂ ਉੱਚੀਆਂ ਨੇ ਇਹ। ਉਹ ਫਿਰਦੀਆਂ, ਇਹ ਉਹ ਸੀ ਬਈ। ਇੱਕ ਤਾਂ ਜ਼ੂਮ ਬਾਹਲਾ ਘੱਟ ਕਰਤਾ। ਖੜ ਜਾ ਖੜ ਜਾ, ਉਹ ਫਿਰਦੀਆਂ, ਖੜ ਜਾ, ਉਹ ਸੀਗੀਆਂ। ਆ ਬੱਦਲ ਜਿਹੇ 'ਚ ਵੜ ਵੜ ਗਿਆ।
ਦਿਖਿਆ ਨਹੀਂ, ਦਿਖਿਆ ਨਹੀਂ ਹੋਣੀ ਉਹ ਵੀ ਤੁਹਾਨੂੰ। ਉੱਚੀਆਂ ਬਾਹਲੀਆਂ ਨੇ, ਮੈਨੂੰ ਤਾਂ ਦਿਖ ਜਾਂਦੀ, ਬਾਕੀ ਯਾਰ ਕੈਮਰਾ ਜ਼ੂਮ ਘੱਟ ਕਰਤਾ। ਲਓ ਜੀ ਬਾਬਿਓ, ਹੁਣ ਆ ਗਏ ਨੀਵੇਂ ਜਾਨਵਰ ਆਪਣੇ। ਖੜ ਜਾਓ, ਖੜ ਜਾਓ, ਖੜ ਜਾਓ, ਤੁਹਾਨੂੰ ਦਿਖਾਉਣਾ। ਇਹ ਆ ਫਿਰਦਾ ਸੱਚ ਕਬੂਤਰੀ ਆ ਨਾ ਲਾਲ ਬਗਲਾਂ ਵਾਲੀ, ਠੀਕ ਹੈ। ਆ ਇੱਧਰ ਬਾਗੇ, ਖੜ ਜਾਓ, ਖੜ ਜਾਓ, ਇੱਧਰ ਆਉਣਗੇ। ਚਲੋ ਜੀ ਬਾਬਿਓ, ਆ ਬੱਚੇ ਨੂੰ ਤਾਂ ਦੇਤਾ ਸਾਰਾ ਇਹਦਾ ਦਾਣਾ, ਛੋਲੇ ਦੇ ਦਾਣੇ ਬਈ। ਇਸ ਤੋਂ ਬਾਅਦ ਦੇ ਕੇ ਇਹਨੂੰ ਪੱਚੀ ਪੱਚੀ ਐਮ ਐਲ ਹਨਾ, ਉਹ ਪੂਰਾ ਐਨ ਭਰ ਕੇ ਪਾਣੀ ਗੁੜ ਵਾਲਾ। ਹੁਣ ਧੁੱਪੇ ਦੇ ਧੁੱਪ ਬਿਠਾਤਾ ਇਹਨੂੰ। ਪਾਣੀ ਜ਼ਰੂਰੀ ਹੁੰਦਾ ਬੱਚੇ ਨੂੰ, ਛੋਟੇ ਨੂੰ ਹਨਾ। ਤੁਹਾਨੂੰ ਮੈਂ ਕਬੂਤਰੀਆਂ ਦਿਖਾਉਣਾ ਬੱਚੋ, ਕਬੂਤਰੀਆਂ ਚੜ੍ਹ ਰਹੀਆਂ ਨੇ ਉੱਚੀਆਂ। ਚਲੋ ਜੀ ਬਾਬੇ, ਆ ਆ ਗਏ ਦੂਜੇ ਬੱਚਾ ਤੇ ਉਹ ਚਿੱਟੀ ਕਾਲੀ ਅੱਖ ਵਾਲੀ, ਠੀਕ ਹੈ। ਆ ਫਿਰਦੇ ਨੇ ਵੀ ਬੱਚੇ ਪੱਠੇ, ਪੱਠੀਆਂ ਹੀ ਪੱਠੀਆਂ। ਮੇਰੇ ਮੂੰਹ ਚ ਪੱਠੇ ਹੀ ਨਿਕਲਦੇ ਨੇ ਜਿਵੇਂ ਕਬੂਤਰ ਹੋਣ। ਤੇ ਯਾਰ ਚਿੱਟੀ ਵਾਲੀ ਘਟ ਗਈ ਵਿਚਾਰੀ, ਪਤਾ ਨੀ ਕੀ ਹੋਇਆ, ਉੱਡਣੋਂ ਘਟ ਗਈ ਕਬੂਤਰੀ ਯਾਰ। ਤਾਂ ਹਾਂਜੀ ਬਾਬਿਓ, ਟਾਈਮ ਹੋ ਗਿਆ ਨੌ ਸਤਾਈ। ਕਬੂਤਰੀਆਂ ਉਹ ਫਿਰਦੀਆਂ, ਖੜ ਜੋ ਜਿੱਥੇ ਹਮ ਇਹ ਨਾ। ਹਾਂਜੀ ਬਾਬਿਓ, ਸੱਤ ਵੱਜ ਕੇ, ਉਹ ਸੱਚ ਸੱਤ ਆ ਗਿਆ, ਨਵਾਂ ਹਲਟ ਰਿਹਾ। ਦਸ ਵੱਜ ਕੇ ਚਾਰ ਮਿੰਟ ਹੋ ਗਏ ਤੇ ਕਬੂਤਰੀਆਂ ਆ ਫਿਰਦੀਆਂ, ਹੁਣ ਤਾਂ ਨੀਵੀਆਂ ਨੇ, ਆ ਫਿਰਦੀਆਂ ਜੀ। ਚਲੋ ਵਧੀਆ ਉੱਡੇ ਆਉਣਗੀਆਂ ਹਨਾ, ਨਾਲੇ ਬੱਚੇ ਬੁੱਚੇ ਵਧੀਆ ਟ੍ਰੈਂਡ ਜਿਹੇ ਹੋ ਜਾਣਗੇ ਦੋ ਕੁ। ਚਲੋ ਕੋਈ ਨਾ, ਦਿਖਾਉਣੇ ਆ ਵੀ ਤੁਹਾਨੂੰ। ਦਸ ਜੀ ਬਾਬਾ, ਦਸ ਚਾਲੀ ਹੋ ਗਏ। ਇੱਧਰ ਪਰੌਂਠੇ ਵੀ ਲੱਗ ਰਿਹਾ ਖਾਣਾ। ਕਬੂਤਰੀਆਂ ਫਿਰਦੀਆਂ ਨੇ ਵੀ ਹਲੇ ਤੱਕ, ਬਹੁਤ ਚਿਰ ਹੋ ਗਿਆ। ਚਲੋ ਕੋਈ ਨਾ, ਮੈਂ ਦਿਖਾਉਣਾ ਜਦੋਂ ਆਉਂਦੀਆਂ ਨੇ ਬੈਠਣ ਬੁੱਠਣਾ। ਹੁਣ ਤਾਂ ਦਿਖ ਨਹੀਂ ਰਹੀਆਂ, ਪਤਾ ਨਹੀਂ ਕਿੱਧਰ ਗਈਆਂ। ਤਾਂ ਹਾਂਜੀ ਬਾਬਿਓ, ਕੈਮਰਾ ਸਹੀ ਹੈ, ਖੜ ਜਾਓ।
ਹੁਣ ਠੀਕ ਹੈ। ਤੇ ਹੁਣ ਆ ਗਏ ਬਈ ਨੀਵੇਂ ਜੇ, ਮਤਲਬ ਜ਼ਿਆਦਾ ਬੈਠਣਗੇ ਜਾਂ ਨਹੀਂ ਪਤਾ ਫੇਰ ਮੁੜ ਜਾਣ, ਕੋਈ ਪਤਾ ਨਹੀਂ ਇਹਨਾਂ ਦਾ। ਤੇ ਇੱਕ ਯਾਰ ਪਤਾ ਨਹੀਂ ਨਵਾਂ ਨਵਾਂ ਜਾਨਵਰ ਆ ਰਿਹਾ ਹੋਣਾ ਹਨਾ ਹੋਰੀ ਕਿਤੇ, ਪਤਾ ਨਹੀਂ ਫੋਨ ਆਇਆ ਸੀ ਮੇਰੇ ਨੂੰ, ਕਹਿੰਦੇ ਵੀ ਨਵਾਂ ਜਾਨਵਰ ਆ ਰਿਹਾ। ਟਾਈਮ ਦੱਸੋ ਤੁਹਾਨੂੰ, ਟਾਈਮ ਹੋ ਗਿਆ ਬਈ ਗਿਆਰਾਂ ਇਕਤਾਲੀ। ਅੱਜ ਬਹੁਤ ਵਧੀਆ ਉੱਡੀ ਆ, ਬਹੁਤ ਵਧੀਆ। ਕੋਈ ਨਾ ਠੀਕ ਆ, ਸੁੱਕੀ ਉਡਾਈਆਂ ਨੇ ਹਨਾ, ਜਮੀ ਜਮੀ ਸੁੱਕੀਆਂ ਨੇ, ਨਾ ਪਾਣੀ ਦਿੱਤਾ ਇਹਨਾਂ ਨੂੰ, ਕੁਛ ਨਹੀਂ ਕਰਿਆ। ਆਹ ਆ ਗਈ ਕਬੂਤਰੀ ਇੱਕ ਤਾਂ, ਖੜ੍ਹ ਜਾਓ, ਆ ਗਈ, ਆ ਗਈ ਸੀ ਹੁਣ ਤਾਂ ਬੈਠਣ ਨੂੰ। ਤੇ ਆ ਵੀ ਆ ਗਏ ਬਈ, ਬਹੁਤ ਉੱਤੇ ਗਏ ਨੇ ਅੱਜ ਤਾਂ, ਬਾਹਲਾ ਨਜਾਇਜ਼ ਉੱਤੇ ਗਏ ਨੇ। ਆਹ ਆ ਗਈ ਡੱਬੀ ਤਾਂ, ਆਇਆ ਇਹਨੂੰ ਬਿਠਾ ਲਈ, ਨਹੀਂ ਬੇਰੀ ਤੇ ਜਾਊਗੀ। ਆ ਗਈ। ਬਹੁਤ ਉੱਤੇ ਜਾ ਰਹੇ ਸੀ ਬਹੁਤ ਬਈ। ਉਹ ਆ ਗਈ ਡੱਬੀ, ਹੁਣੇ ਆਈ ਆ। ਹਾਏ ਹਾਏ ਡੱਬੀਏ, ਤੇਰਾ ਚਾ ਨਿਆਰੀ ਲਿਆ ਤਾ ਅੱਜ। ਲਓ ਬਈ ਚਿੱਟੀਆਂ ਵਾਲੀ ਬਹਿ ਗਈ। ਟਾਈਮ ਦੇਖੀਏ ਬਿਆਲੀ ਤੇ, ਦੋਵੇਂ ਕਬੂਤਰੀਆਂ ਬਿਆਲੀ ਤੇ ਬਹਿ ਗਈਆਂ, ਗਿਆਰਾਂ ਬਿਆਲੀ। ਬਹੁਤ ਘੈਂਟ ਉੱਡੀਆਂ ਸਰਾ, ਠੀਕ ਹੈ ਹਨਾ। ਇਹ ਬੱਚਾ ਕਿੱਧਰ ਗਿਆ? ਆਹ ਬੱਚਾ ਬੱਚਾ ਬਾਹਲੀਆਂ ਘੈਂਟ ਉੱਡੀਆਂ ਨੇ। ਹਾਂ ਆ ਕਿੱਧਰ ਡਿੱਗ ਗਿਆ? ਇੱਧਰ ਹੀ ਡਿੱਗ ਗਿਆ ਤੀ ਯਾਰ। ਉਹ ਆ ਗਿਆ, ਆ ਗਿਆ, ਆ ਗਿਆ ਬਈ ਬੱਚਾ ਵੀ। ਬਹੁਤ ਵਧੀਆ ਹੋਇਆ। ਤੇ ਮੇਰੇ ਲੱਗ ਰਹੀ ਹੈ ਸੱਟ। ਹੁਣ ਮੈਂ ਐਂ ਸੋਚਦਾ ਵੀ ਇਹਨਾਂ ਨੂੰ ਤਾਰਾਂ ਕਿਵੇਂ ਪਤੰਦਰ ਦੀਆਂ ਨੂੰ। ਆਹ ਦੇਖੋ, ਜੇ ਦੇਖਣ ਤੁਹਾਨੂੰ ਬੈਟ ਬਾਲ ਖੇਡਦੇ ਹੋਏ ਬਈ, ਆਹ ਬੈਟ ਵੱਜਾ ਸੀ ਮੇਰੇ ਹਨਾ, ਉਹਦੇ ਕਰਕੇ ਹੁਣ ਤੁਰਿਆ ਜਿਹਾ ਘੱਟ ਜਾਂਦਾ ਮੈਥੋਂ, ਲੰਗੜਾ ਤੁਰਦਾ ਹਨਾ। ਬਹੁਤ ਜ਼ੋਰ ਦੀ ਵੱਜਾ, ਗਿੱਟਾ ਨਿਕਲ ਗਿਆ। ਚਲੋ ਕੋਈ ਨਾ, ਔਖੇ ਸੌਖੇ ਤਾਰੀਏ ਇਹਨੂੰ, ਠੀਕ ਹੈ। ਦੇਖੋ ਆ ਮੂੰਹ ਪੱਟਿਆ ਇਹਨਾਂ ਨੇ, ਤਿੰਨਾਂ ਨੇ ਨਾ, ਹਾਂ ਤਿੰਨਾਂ ਨੇ। ਪੂਰਾ ਅੱਜ ਜ਼ੋਰ ਮਾਰ ਕੇ ਆਈਆਂ ਨੇ, ਪੂਰਾ ਜ਼ੋਰ ਲਾ ਕੇ ਆਈਆਂ ਨੇ ਮਤਲਬ। ਤੇ ਚੱਲੀਏ ਬਾਪਿਓ। ਆਏ ਦੇਖੋ, ਆਏ ਹੁੰਦੀ ਆ ਕਬੂਤਰਬਾਜ਼ੀ। ਕਹਿੰਦੇ ਸੱਟਾਂ 'ਚ ਵੀ ਨੀ ਟਿਕਦੇ ਹੈ ਕਬੂਤਰਬਾਜ਼। ਤਾਂ ਬੋਰੀਆਂ ਨੇ ਮੈਨੂੰ ਬੜਾ ਦੁਖੀ ਕਰ ਲਿਆ ਇਹਨਾਂ ਨੇ ਯਾਰ। ਪਹਿਲਾਂ ਤਾਂ ਮੈਂ ਬੋਰੀ ਲਿਆਵਾਂ ਗਿੱਲੀ ਕਰਕੇ, ਫਿਰ ਕਰਦਾ ਸ਼ੇਅਰ ਤੁਹਾਡੇ ਨਾਲ। ਇਹਦੇ ਮਾੜੇ ਮੋਟੇ ਦਾਣੇ ਵੀ ਪਏ ਨੇ ਹਨਾ।
ਜੀ ਬਈ ਲਾ ਲਿਆ, ਤਾਰ ਲਿਆਂਦੇ ਕਬੂਤਰ, ਸੱਚ ਕਬੂਤਰੀਆਂ, ਕਬੂਤਰ ਆ ਜਾਂਦੇ ਨੇ। ਚੱਲ ਕਬੂਤਰ ਲਾ ਲਓ, ਕਬੂਤਰ ਤਾਰ ਲਿਆ। ਬਾਕੀ ਹੁਣ ਦਿੰਨੇ ਆ ਉਹਨਾਂ ਨੂੰ ਪਾਣੀ, ਦੇਖਦੇ ਆ। ਹੁਣ ਤਾਂ ਬਈ ਆਹ ਗਿਆਰਾਂ ਤੇ ਆਈਆਂ ਸੀਗੀਆਂ, ਗਿਆਰਾਂ, ਹਾਂ ਪਤਾ ਨਹੀਂ ਗਿਆਰਾਂ ਯਾਰ, ਪਤਾ ਨਹੀਂ ਕਿੰਨੇ ਤੇ ਆਈਆਂ। ਚਲੋ ਉਹ ਤਾਂ ਕੋਈ ਨਹੀਂ, ਉਹ ਤਾਂ ਮੈਂ ਵੀਡੀਓ 'ਚ ਦੇਖ ਲੂੰਗਾ। ਤੇ ਜਿਹੜਾ ਹੁਣ ਹੋ ਗਿਆ ਬਈ ਬਾਰਾਂ ਅੱਠ। ਆਹ ਦੱਸਿਓ ਕਿਹੜਾ ਜਾਨਵਰ ਹੈ। ਚੱਲ ਪਾਣੀ ਲਿਆਉਣਾ ਜੀ ਬਾਬੇ, ਦੇਖੀ ਮਾੜਾ ਜਿਹਾ ਰੱਖ ਕੇ ਪਾਣੀ। ਹਾਂ, ਉਹ ਚੜ ਗਈ। ਮੈਂ ਕਿਹਾ ਇੱਕ ਕਬੂਤਰੀ ਕਿੱਧਰ ਗਈ ਥੱਲੇ। ਚੱਲ ਥੱਕੀ ਹੋਈ ਆ ਪਹਿਲੀ ਤੂੰ ਤਾਂ। ਥੋੜਾ ਪੀ। ਹਾਂ, ਇਹਦਾ ਮੂੰਹ ਲੱਗ ਗਿਆ ਥੋੜਾ ਜਿਹਾ। ਲੋ ਵੀ ਥੋੜਾ ਜਿਹਾ ਇਹਦਾ ਲਵਾਤਾ। ਓਏ ਤੂੰ ਪਰਾਂ ਹੋ ਆ ਜਾ। ਬਸ ਬਸ ਬਸ, ਇੰਨਾ ਕੁ ਠੀਕ ਹੁੰਦਾ ਬਈ ਪਾਣੀ ਹਨਾ। ਅੱਜ ਜ਼ੋਰ ਬਾਹਲਾ ਵੱਧ ਲਾ ਕੇ ਆਏ ਨੇ ਮਤਲਬ ਹਨਾ, ਵੀ ਦੇਖਭਾਲ ਤਾਂ ਚਾਹੀਦੀ ਆ। ਦੇਖਦੇ ਆ ਬਈ ਜੇ ਹਨਾ ਕਬੂਤਰੀ ਹੁਣ ਤਾਂ ਖਰਾਬ ਕਰੀ ਜਾਂਦੀ ਹੈ ਸਾਰਿਆਂ ਨੂੰ ਇਹ ਕਬੂਤਰੀ। ਵੈਸੇ ਜ਼ੋਰ ਵੀ ਲਾਉਂਦੀ ਆ ਕਦੇ ਕਦੇ, ਜ਼ੋਰ ਵੀ ਨੀ ਲਾਉਂਦੀ ਹਨਾ। ਉਹਦੇ ਪਹਿਲਾਂ ਜਦੋਂ ਪਹਿਲੀ ਬਹਿ ਗਈ ਸੀ ਅੱਧੇ ਘੰਟੇ ਬਾਅਦ, ਘੰਟੇ ਬਾਅਦ, ਉਦੋਂ ਸ਼ਾਇਦ ਬਈ ਆਹ ਆਂਡਾ ਦੇਣ ਵਾਲੀ ਸੀ, ਉਦੋਂ ਤਾਂ ਨਹੀਂ ਉੱਡੀ। ਅੱਜ ਟੁੰਡ ਤੇ ਟੁੰਡ ਵੀ ਲੱਗ ਰਹੀ ਆ ਵੀ ਹਨਾ। ਕੋਈ ਨਾ, ਸਾਰਿਆਂ ਨੂੰ ਐਂ ਅਲੱਗ ਅਲੱਗ ਕਰਿਆ ਕਰਾਂਗੇ ਇਹਨਾਂ ਦਾ। ਜਾਲੀ ਤੇ ਲਾ ਕੇ ਲੋਕ ਇੱਧਰ ਇੱਧਰ ਰੱਖਿਆ ਕਰਾਂਗੇ ਕੱਲੇ ਕੱਲੇ ਕਬੂਤਰ ਹਨਾ। ਬਾਕੀ ਸਹੀ ਹੋ ਗਿਆ। ਹੁਣ ਦਸ ਦਸ ਵੀਹ ਮਿੰਟਾਂ ਤੱਕ ਜਦੋਂ ਇਹਨਾਂ ਨੇ ਆਹ ਪਾਣੀ ਮਤਲਬ ਖਿੱਚ ਉਹ ਕਰ ਲਿਆ, ਖਿੱਚ ਖਿੱਚ ਲਿਆ, ਸੋਕ ਲਿਆ, ਫਿਰ ਇਹਨਾਂ ਨੂੰ ਪੂਰਾ ਖਿੱਚਵਾਂ ਪਾਣਾ, ਉਹ ਪਾਣੀ ਪਿਆ ਦਾਂਗੇ। ਚਲੋ ਬਾਬਿਓ, ਪਹਿਲਾਂ ਦਾ ਟਾਈਮ ਠੀਕ ਆ, ਕਰਦੇ ਆ ਸ਼ੇਅਰ। ਚਲੋ ਜੀ ਬਾਬਿਓ, ਟਾਈਮ ਬਹੁਤ ਹੋ ਗਿਆ। ਤੇਰੇ ਉੱਤੇ ਕਦ ਚੜ ਕੇ ਬੈਠਣ ਲੱਗ ਗਈ? ਮਾਰ ਲੜਦੇ ਹੋਣਗੇ। ਹੁਣ ਪਿਆ ਦੀਏ ਪੂਰਾ ਐਨ ਬਈ ਖਿੱਚਵਾਂ। ਆਇਓ। ਪੀ ਲਿਆ ਪੂਰਾ, ਠੀਕ ਹੈ। ਬਸ ਹੁਣ ਇਹਨਾਂ ਨੂੰ ਖੁੱਡੇ ਛੱਡ ਦਾਂਗੇ।
ਲਈਏ ਚੱਕ ਕੇ ਪਿੰ- ਉਹ ਜਾਲ ਜਾਂ ਉਹਦੇ ਵਿੱਚ ਪਾ ਕੇ ਛੱਡਦੇ ਆ ਖੁੱਡੇ 'ਚ। ਲਓ ਜੀ ਬਾਬੇ, ਛੱਡ ਦਈਏ ਇਹਨਾਂ ਨੂੰ ਇਹਨਾਂ ਦੇ ਹਾਊਸ 'ਚ। ਚਲੋ ਓਏ, ਚਲ। ਦਾਣੇ ਦੂਣੇ ਪਾਤੇ ਵੀ ਇਹ ਖੁੱਡੇ ਵਿੱਚ ਵੀ ਦਿਖਾ ਲੈਣੀ ਕਬੂਤਰੀਆਂ। ਬਾਕੀ ਚਲੋ ਮਿਲਦਾ ਕਿਸੇ ਨਵੇਂ ਬਲੌਗ ਦੇ ਨਾਲ। ਹਾਂ, ਦੇਖ ਲਓ ਲੱਤ ਪੈਰ ਦੁਖਦਾ, ਫਿਰ ਵੀ ਬਲੌਗ ਬਣਾਉਣੇ ਆ। ਠੀਕ ਹੈ, ਤੇ ਹੁਣ ਬੰਨ ਕੇ ਗਿਆ ਡਾਕਟਰ ਜਾਂ ਪੱਟੀ ਸੈੱਟ ਕਰਕੇ। ਠੀਕ ਆ ਬਈ, ਚਲੋ ਮਿਲਦਾ ਕਿਸੇ ਨਵੇਂ ਬਲੌਗ ਦੇ ਨਾਲ, ਬਾਏ ਬਾਏ।